ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ। ਤੇ ਜਿੰਮੂ ਦੇਖ ਲਓ ਪਿਆ ਮੌਜ ਨਾਲ ਸੁੱਤਾ ਹਨਾ, ਪੈ ਜਾ ਪੈ ਜਾ। ਤੇ ਕੱਪੜਾ ਲੈ ਕੇ ਜਿੰਮੂ ਸੁੱਤਾ ਪਿਆ ਤੇ ਮੈਂ ਧਰੀ ਆ ਦਾਲ ਮੋਠਾਂ ਦੀ, ਠੀਕ ਹੈ। ਮੋਠਾਂ ਦੀ ਦਾਲ ਸਵਾਦ ਬਹੁਤ ਬਣਦੀ ਹੈ। ਤੇ ਬਸ ਮੈਂ ਸੀਟੀਆਂ ਸੱਤ ਚਾਰ ਤਿੰਨ ਚਾਰ ਲਵਾਤੀਆਂ, ਹੁਣ ਮੈਂ ਥੋੜ੍ਹੀ ਜਿਹੀ ਖੁੱਲ੍ਹੀ ਰੱਖ ਲਈ। ਮੈਂ ਤੜਕਾ ਕੱਟ ਰਹੀ ਹਾਂ, ਇਹਦੇ ਵਿੱਚ ਲਸਣ ਵਗੈਰਾ ਸਾਰਾ ਕੁਛ ਮੈਂ ਪਹਿਲਾਂ ਪਾ ਤਾ। ਨਾਲੇ ਜਿਹੜੀ ਸਰਦੀ ਹੁੰਦੀ ਨਾ, ਸਰਦੀ ਦੇ ਵਿੱਚ ਮੋਠਾਂ ਦੀ ਦਾਲ ਹੀ ਵਧੀਆ ਲੱਗਦੀ ਆ, ਕਿਉਂਕਿ ਮੋਠਾਂ ਦੀ ਗਰਮ ਹੁੰਦੀ। ਬਾਕੀ ਜਿਵੇਂ ਸਾਬਤ ਮੂੰਗੀ ਹੋਈ, ਮੂੰਗੀ ਮਸਰੀ, ਠੰਡੀ ਹੁੰਦੀ ਆ। ਇਹ ਗਰਮੀਆਂ 'ਚ ਵਧੀਆ ਲੱਗਦੀ ਹੈ, ਸਰਦੀ 'ਚ ਨਹੀਂ ਵਧੀਆ ਲੱਗਦੀ। ਅੱਜ ਇੱਕ ਅੱਜ ਮੈਂ ਚਿਰ ਗਈ ਬਾਜ਼ਾਰ, ਕਿਸੇ ਦੇ ਨਾਲ ਗਈ ਸੀ, ਹੈ ਤਾਂ ਸਾਡੇ ਸਾਹਮਣੇ ਵਿਚਾਰੀ, ਉਹ ਮੈਨੂੰ ਲੈ ਗਈ। ਅਤੇ ਮੈਂ ਨਾ ਇੱਕ ਉਹਦਾ ਸੂਟ ਲਈ ਆ ਬਣਿਆ ਬਣਾਇਆ ਸੀ ਸਸਤਾ ਆਪਣਾ ਵੈਲਵਟ ਦਾ, ਬਹੁਤ ਵਧੀਆ ਵੈਲਵਟ ਆ, ਬਹੁਤ ਵਧੀਆ, ਬਹੁਤ ਸੂਟ ਨਾਲ ਸਟੋਲ ਹੈ, ਬਹੁਤ ਵਧੀਆ। ਅਤੇ ਮੈਨੂੰ ਵਧੀਆ ਲੱਗਿਆ, ਕਲਰ ਵੀ ਵਧੀਆ, ਰੇਟ ਵੀ ਬਹੁਤ ਘੱਟ ਤੇ ਬਹੁਤ ਸੋਹਣਾ ਵਾ। ਸਾਰਿਆਂ ਨੇ ਸਲਾਹ ਵੀ ਬਹੁਤ ਸੋਹਣਾ ਸੂਟ ਆ। ਆਹ ਪਿਆ ਮੇਰਾ, ਆਹ ਤਾਂ ਮੈਂ ਕੱਪੜੇ ਪ੍ਰੈਸ ਵਾਲਾ ਕਰਨਾ ਉਹ ਫਰੀ। ਦੇਖੋ, ਆਹ ਤਾਂ ਮੇਰਾ ਹੈਗਾ ਪਜਾਮਾ, ਇਹ ਉਹ ਆ ਕਮੀਜ਼ ਹੈ। ਦੇਖੋ, ਇਹ ਆਈ ਆ, ਠੀਕ ਹੈ, ਇਹ ਕਮੀਜ਼ ਹੈ, ਠੀਕ। ਤੇ ਆਹ ਇਹਦੇ ਨਾਲ ਹੈਗਾ ਸਟੋਲ, ਸਟੋਲ ਵੀ ਸ਼ੋਲ ਵਰਗਾ ਹੀ ਆ, ਵਧੀਆ ਭਾਰਾ, ਪੂਰਾ ਖੁੱਲ੍ਹਾ ਡੁੱਲਾ ਹੈ, ਠੀਕ ਹੈ। ਤੇ ਆਹ ਇਹਦੇ ਨਾਲ ਹੈਗਾ ਪਜਾਮਾ, ਪਜਾਮਾ ਹੀ ਆ ਇਹਦੇ ਨਾਲ ਨਾਲ ਤਾਂ ਫਿਰ ਪਜਾਮੇ ਹੁੰਦੇ ਆ, ਠੀਕ ਹੈ। ਤੇ ਇਹ ਹੈ ਬਹੁਤ ਸੋਹਣਾ ਸੂਟ ਤੇ ਇੰਨਾ ਸਸਤਾ ਮਿਲ ਗਿਆ ਮੈਨੂੰ, ਹੋਲਸੇਲ ਵਾਲਿਆਂ ਦੇ ਲਈ ਹਾਂ ਮੈਂ। ਤੇ ਇਹ ਮਿਲਿਆ ਮੈਨੂੰ ਛੇ ਸੌ ਦਾ ਸਣੇ ਸਟੋਲ, ਪੰਜ ਛੇ ਸੌ ਤਾਂ ਸਿਲਾਈ ਹੋਈ ਆ, ਤੁਸੀਂ ਆਪ ਹੀ ਆਈਡੀਆ ਲਾ ਲਓ, ਠੀਕ ਹੈ। ਬਹੁਤ ਵਧੀਆ ਰੇਟ 'ਤੇ ਮਿਲ ਗਿਆ ਮੈਨੂੰ ਜੀ। ਹੁਣ ਦਾਲ ਨੂੰ ਲਾਉਣ ਤੜਕਾ, ਅੱਜ ਘਿਓ ਹੈ ਨਹੀਂ ਗਾ ਤੇ ਹੁਣ ਮੈਂ ਦੇਖਦੀ ਹਾਂ ਤੇਲ ਦਾ ਹੀ ਲਾਵਾਂਗੀ। ਮੈਂ ਹਮੇਸ਼ਾ ਜਿਹੜੀ ਦਾਲ ਹੁੰਦੀ ਨਾ, ਉਹਨੂੰ ਦੇਸੀ ਘਿਓ ਦਾ ਲਾਉਂਦੀ ਹਾਂ। ਮੈਂ ਕਦੇ ਵੀ ਦਾਲ ਨੂੰ ਤੇਲ ਦਾ ਤੜਕਾ ਨਹੀਂ ਲਾਇਆ, ਪਰ ਮੈਨੂੰ ਉਹ ਖੁਸ਼ਬੂ ਸਮੈਲ ਹੀ ਆਈ ਜਾਂਦੀ ਰਹਿੰਦੀ ਵਿੱਚ ਤੇਲ ਦੀ। ਹਾਂ, ਮੈਂ ਕੱਢ ਰਹੀ ਹਾਂ ਖੋਆ, ਬਸ ਥੋੜ੍ਹਾ ਜਿਹਾ ਕੱਢਣ ਵਾਲਾ ਰਹਿ ਗਿਆ, ਕਿਉਂਕਿ ਮੈਂ ਚੌਲਾਂ ਦੀਆਂ ਪਿੰਨੀਆਂ ਬਣਾਉਂਗੀ। ਚੌਲਾਂ ਦੀਆਂ ਪਿੰਨੀਆਂ ਖੋਏ ਵਿੱਚ ਪਾ ਕੇ ਬਹੁਤ ਸਵਾਦ ਬਣਦੀਆਂ। ਹਾਂ, ਦੁੱਧ ਰੱਖਣਾ ਜੇ ਮੈਂ ਫਰਿੱਜ 'ਚ, ਵਧੀਆ ਮਲਾਈ ਮੋਟੀ ਹੋ ਗਈ। ਕੱਲ੍ਹ ਨੂੰ ਮਲਾਈ ਨਾ ਕਾਫੀ ਹੋਈ ਪਈ ਆ, ਕੁਛ ਮੱਖਣ ਪਿਆ ਵਾ, ਤੇ ਕੱਲ੍ਹ ਨੂੰ ਮੈਂ ਕੱਢ ਕੇ ਤੇ ਉਹ ਹੋਰ ਮਲਾਈ ਮੱਖਣ ਕੱਢ ਕੇ ਤੇ ਫਿਰ ਮੈਨੂੰ ਘਿਓ ਬਣਾਉਣਾ। ਘਿਓ ਬਿਨਾਂ ਨਹੀਂ ਮੈਨੂੰ ਟੇਕ ਆਉਂਦੀ। ਮੈਨੂੰ ਮੱਖਣ ਜਿਹਨਾਂ ਨਾਲ ਇਕੱਲੇ ਨਾਲ ਰੋਟੀ ਰੂਟੀ ਨਹੀਂ ਵਧੀਆ ਲੱਗਦੀ, ਮੈਨੂੰ ਤਾਂ ਘਿਓ ਨਹੀਂ ਲੱਗਦੀ, ਚੋਪੜਨੀ ਵੀ ਖਾਣੀ ਵੀ, ਕਿਉਂਕਿ ਮੈਨੂੰ ਐਂ ਜਿਹਾ ਲੱਗਦਾ ਜੇ ਮੱਖਣ ਬੇਹਾ ਹੋ ਗਿਆ, ਘਿਓ ਤਾਂ ਭਲਾ ਦੋ ਮਹੀਨੇ ਪਿਆ ਰਵੇ, ਜੇ ਮੱਖਣ ਬੇਹਾ ਹੋ ਗਿਆ ਤੇ ਉਹ 'ਚ ਸਮੈਲ ਜਿਹੀ ਹੋਰ ਹੀ ਪੀਲਾ ਜਿਹਾ ਹੋ ਜਾਂਦਾ। ਮੱਝ ਦਾ ਦੁੱਧ ਹੈ। ਚਲੋ ਜੀ, ਦਾਲ ਬਣ ਗਈ। ਹੁੰਦਾ ਇਹਦੇ ਵਿੱਚ ਕੋਕੜੂ ਹੁੰਦੇ, ਪਤਾ ਨਹੀਂ ਕੋਕਲੂ ਕੀ ਹੁੰਦੇ ਆ ਉਹ, ਤਾਂ ਹੀ ਬਾਹਲੀ ਰਿੰਨਣੀ ਪੈਂਦੀ ਆ। ਕੋਕੜੂ ਹੁੰਦੇ ਆ ਤੇ ਕੋਕਲੂ।
ਆਪਾਂ ਕਰਤਾ ਬੰਦ। ਮੈਂ ਹੁਣ ਧਰਦੀ ਹਾਂ ਤੜਕਾ। ਹੁਣ ਅਸੀਂ ਤਾਂ ਮੱਖਣ ਦੇ ਵਿੱਚੋਂ ਲੱਸੀ ਕੱਢਦੇ ਹਾਂ, ਫਿਰ ਮੱਖਣ ਦਾ ਤੜਕਾ ਕਿਵੇਂ ਲੱਗੂਗਾ? ਚਲੋ ਦੇਖਦੇ ਹਾਂ। ਦੇਖੋ ਚ ਉਹ ਕਰਕੇ ਵੀ ਜੇ ਧਰਦੇ ਹਾਂ ਆਪਾਂ ਇਹਦੇ ਵਿੱਚ, ਫਿਰ ਲੱਸੀ ਜਿਹੀ ਨਿਕਲ ਆਉਂਦੀ ਅਤੇ ਉੱਤੇ ਘਿਓ ਘਿਓ ਅਲੱਗ ਬਣ ਜਾਂਦਾ ਸਿੱਧੀਆਂ ਜਿਹੀਆਂ। ਚਲੋ ਮੈਂ ਦੇਖਦੀ ਹਾਂ ਧਰ ਕੇ, ਦੇਖਦੇ ਹਾਂ, ਦੇਖੀ ਜਾਊ। ਮੱਖਣ ਦਾ ਤੜਕਾ ਮੈਂ ਤਾਂ ਪਹਿਲੀ ਵਾਰ ਲੱਗੀ ਹਾਂ। ਮੌਸਮ ਨਾ ਅੱਜ ਇੱਕ ਵਜੇ ਤੋਂ ਬਾਅਦ ਤਾਂ ਧੁੱਪ ਨਿਕਲ ਆਈ ਸੀ, ਵਧੀਆ ਹੋ ਗਿਆ ਸੀ। ਧੁੱਪ ਇੰਨੀ ਸੋਹਣੀ ਨਿਕਲੀ ਸੀ ਨਾ, ਅਤੇ ਬਹੁਤ ਸੋਹਣੀ ਧੁੱਪ ਨਿਕਲੀ ਸੀ। ਉਦੋਂ ਬਾਅਦ ਹੁਣ ਠੰਡ ਬਹੁਤ ਜ਼ਿਆਦਾ ਹੋ ਗਈ, ਹੁਣ ਤਾਂ ਬਾਹਲੀ ਜ਼ਿਆਦਾ ਠੰਡ ਹੋਈ ਪਈ ਆ। ਮੈਂ ਲਾਹ ਲਾਂ ਕੱਪੜੇ, ਜਿੰਮੂ ਦੀ ਬਿਸਤਰਾ ਹਾਈ ਗਿੱਲਾ ਹੋ ਗਿਆ, ਧਿਆਨ ਹੀ ਨਹੀਂ ਆਇਆ। ਚਲੋ ਪਹਿਲਾਂ ਮੈਂ ਜਿੰਮੂ ਦਾ ਬਿਸਤਰਾ, ਜਿੰਮੂ ਦੀ ਰਜਾਈ ਆ, ਚਾਦਰ ਉੱਪਰ ਤੇ ਨਿਆਏ ਦਾ ਕੰਬਲ ਆ। ਆਹਾ, ਪਹਿਲਾਂ ਮੈਂ ਲਾਹ ਲਾਹ ਕੇ ਰੱਖ ਕੇ ਆਉਂਦੀ ਹਾਂ। ਵਧੀਆ ਜਿੰਮੂ ਦਾ ਬਿਸਤਰਾ ਚੱਕਦੇ ਹਾਂ। ਅੱਜ ਤਾਂ ਮੁੰਡਾ ਉੱਪਰ ਰਹਿੰਦੇ ਵੀ ਨਹੀਂ ਹਜੇ, ਸੱਤ ਵੱਜਣ ਵਾਲੇ ਆ, ਸਾਢੇ ਛੇ ਹੋ ਗਏ, ਬਸ ਆਉਣ ਵਾਲੀ ਹੈ, ਇਸ ਕੁ ਟਾਈਮ ਹੀ ਆਉਂਦਾ ਹੁੰਦਾ। ਲਓ ਜੀ, ਜਿੰਮੇ ਦਾ ਬਿਸਤਰਾ ਵੀ ਲੱਗ ਗਿਆ ਅਤੇ ਮੈਂ ਤੜਕਾ ਵੀ ਲਾ ਲਿਆ। ਹੁਣ ਮੈਂ ਬਸ ਗੁੰਨਣਾ ਆਟਾ। ਆਹ ਤਾਂ ਰਹਿਰਾਸ ਸਾਹਿਬ ਦਾ ਪਾਠ ਚੱਲਦਾ, ਸ਼ਾਮ ਨੂੰ ਰਹਿਰਾਸ ਸਾਹਿਬ।
ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ।
ਜਿੰਮੂ ਦਾ ਬਿਸਤਰਾ ਲੈ ਵਧੀਆ, ਧੁੱਪ ਧੱਪ ਲੱਗ ਗਈ ਸੀ ਜਿੰਨੀ ਕੁ ਨਿਕਲੀ ਆ।
ਸੰਤਾਂ ਤੁਧ ਪਾਏ ਕੇ ਸੁਖੀ।
ਮੈਂ ਗਲਾਫ ਭਲ ਭਲ ਕਮਲੀ ਹੋ ਗਈ ਸੀ। ਰਜਾਈ ਹੈਗੀ ਆ ਨਵੀਂ ਫਾਈਬਰ ਦੀ, ਅਤੇ ਆ ਗਲਾਫ ਡਬਲ ਬੈੱਡ ਦਾ ਹੀ ਹੈ।
ਏਕ ਏਕ ਕੀ ਪੀਰ ਪਛਾਨੈ, ਘਟ ਘਟ ਕੇ ਪਟ ਪਟ ਕੀ ਜਾਣੈ।
ਡਬਲ ਬੈੱਡ ਦੀ ਨਹੀਂ ਹੁੰਦੀ ਜਾਂ ਤਾਂ ਇੰਨਾ ਡਬਲ ਬੈੱਡ ਆ ਨਾ ਇਹ।
ਜਬ ਕਰਤ ਕਰਾ ਕਰਤਾਰਾ, ਪ੍ਰਜਾ ਧਰਤ ਤਬ ਦੇਹ ਅਪਾਰਾ।
ਅਤੇ ਰਜਾਈ ਬਹੁਤ ਸੋਹਣੀ ਆ, ਤੇ ਉੱਪਰ ਗਲਾਫ ਵੀ ਸਲੀਨ ਦਾ ਬਹੁਤ ਸੋਹਣਾ,
ਜਬ ਆਕਰਖ ਤੁਮ ਮੈਂ ਮਿਲਤ ਦੇਹ ਧਰ ਸਭ ਹੂੰ।
ਨਾਲੇ ਪੂਰਾ ਵਧੀਆ ਹੈ। ਮੈਂ ਵੀ ਪੂਰਾ ਇਹ ਨਹੀਂ
ਜੇਤੇ ਬਦਨ ਸ੍ਰਿਸ਼ਟ ਸਭ ਧਾਰੈ, ਆਪ ਤੁਮ ਸਭ ਹੀ ਤੇ ਰਹਿਤ ਨਿਰਾਲਮ, ਜਾਣਤ ਬੇਦ ਭੇਦ ਅਰ ਆਲਮ।
ਕੰਮ ਸਾਹਿਬ ਵੀ ਰੁਮਾਲਾ ਸਾਹਿਬ ਕਿੰਨਾ ਸੋਹਣਾ।
ਨਿਰੰਕਾਰ ਨਿਰਬਿਕਾਰ ਨਿਰਲੰਭ, ਆਦਿ ਅਨੀਲ ਅਨਾਦਿ ਅਸੰਭ।
ਤੇ ਚਲੋ ਜਿੰਮੂ, ਹੁਣ ਮੈਂ ਬਣਾਉਂਦੀ ਹਾਂ ਰੋਟੀ। ਜਾ ਗੁੱਗੂ, ਇੱਧਰ ਆ ਜਾ। ਲੜ ਪਿਆ ਜਿੰਮਾ, ਲੜ ਪਿਆ ਜਿੰਮਾ, ਲੜ ਪਿਆ ਜਿੰਮਾ, ਲੜ ਪਿਆ। ਤੀ ਸ਼ਰਾਰਤੀ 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 ਸ਼ਰਾਰਤੀ, ਹਾਏ ਹਾਏ, ਆ ਗਿਆ ਆ ਗਿਆ ਸ਼ਰਾਰਤੀ ਆ ਗਿਆ। ਲਓ ਜੀ, ਅੱਜ ਦੇਖੋ ਮੌਸਮ ਧੁੰਦ, ਅੱਜ ਤਾਂ ਵੱਟ ਕੱਢੇ ਪਏ ਆ। ਕੱਲ੍ਹ ਲਾਇਆ ਸੀ ਇੱਕ ਕੁ ਵਜੇ ਦਿਨ, ਇੱਕ ਡੇਢ ਵਜੇ ਸੀਗਾ, ਸਾਰਾ ਦਿਨ ਬੱਦਲ ਰਿਹਾ। ਪਹਿਲਾਂ ਸੁਬਾਹ ਸੁਬਾਹ ਧੁੰਦ ਸੀ, ਫਿਰ ਬੱਦਲ ਰਿਹਾ। ਹੁਣ ਉਹ ਤੋਂ ਬਾਅਦ ਇੱਕ ਡੇਢ ਵਜੇ ਅਸੀਂ ਬਾਜ਼ਾਰ ਗਏ ਹਾਂ, ਉਦੋਂ ਮੈਨੂੰ ਕੋਈ ਲੈ ਗਈ, ਉਹਦੇ ਨਾਲ ਮੈਂ ਚਲੀ ਗਈ ਅਤੇ ਉਦੋਂ ਧੁੱਪ ਨਿਕਲੀ ਬਹੁਤ ਸੋਹਣੀ, ਅਤੇ ਹੁਣ ਧੁੰਦ ਬਹੁਤ ਜ਼ਿਆਦਾ।
ਅਸੀਂ ਗੁਰਦੁਆਰਾ ਸਾਹਿਬ ਜਾਂਦੇ ਨਹੀਂ, ਕਿੰਨੇ ਦਿਨ ਹੋ ਗਏ, ਇਸੇ ਕਰਕੇ। ਇੱਕ ਤਾਂ ਠੰਡ ਆ, ਪਤਾ ਕੀ ਐਂ ਲੈਂਦਾ ਵੀ ਠੰਡ ਤੋਂ, ਕਿਉਂਕਿ ਸਾਂਭਣ ਵਾਲਾ ਨਹੀਂ ਨਹੀਂ ਪ੍ਰੋਬਲਮ ਆ। ਫਿਰ ਬਿਮਾਰ ਮੈਂ ਪੈ ਗਈ, ਮੈਥੋਂ ਨਹੀਂ ਕੰਮ ਹੋਣਾ ਰੋਟੀ ਪਾਣੀ ਦਾ, ਠੀਕ ਹੈ। ਅਤੇ ਸਰਦਾਰ ਜੀ ਹੋ ਗਏ ਅਤੇ ਉਹਨਾਂ ਨੂੰ ਲਿਜਾਣਾ, ਫਿਰ ਮੁੰਡਾ ਵਿਚਾਰਾ ਹੁਣ ਤਾਂ ਉੱਪਰ ਹੈਗਾ, ਚਲੋ ਐਮਰਜੈਂਸੀ 'ਚ ਜਾਣਾ। ਹੁਣ ਜਿਹੜੀ ਚੀਜ਼ ਤੋਂ ਬਚਾਅ ਹੁੰਦਾ ਉਹ ਤਾਂ ਬਚਾਅ ਰੱਖੋ ਨਾ। ਅਤੇ ਊਂ ਪਰ ਅੱਜ ਐਂ ਲੱਗਦਾ ਵੀ ਦਿਨ ਲੱਗ ਜੂਗਾ, ਸੋਹਣਾ ਹੋਇਆ ਪਿਆ ਦਿਨ। ਅਤੇ ਚੁੱਲ੍ਹਾ ਵੀ ਮੇਰਾ ਤਾਂ ਟੁੱਟ ਗਿਆ, ਹੁਣ ਇਹਨੂੰ ਮਾੜੀ ਜਿਹੀ ਧੁੱਪ ਨਿਕਲਣ ਦਿਓ। ਮਿੱਟੀ ਹੈ ਨਹੀਂ, ਮਿੱਟੀ ਲਿਆ ਕੇ ਨਾ ਇਹਨੂੰ ਲਾਉਂਦੇ ਹਾਂ। ਕਿੱਲ ਨਿਕਲ ਗਿਆ। ਅੱਗ ਬਹੁਤ ਮਚਾਈ। ਅੰਗੀਠੀ ਅਜੇ ਠੀਕ ਪਈ, ਅੰਗੀਠੀ ਤਾਂ ਫਿਰ ਬਾਅਦ 'ਚ ਸ਼ੁਰੂ ਕੀਤੀ ਹੈ ਨਾ। ਦੋ ਵਾਰ ਚਾਹ ਬਣਾ ਕੇ ਪੀ ਲਈ, ਠੰਡ ਆ। ਅਤੇ ਹੁਣ ਦੇਖਦੇ ਹਾਂ, ਕੱਲ੍ਹ ਨੂੰ ਸੰਡੇ ਆ, ਕੱਲ੍ਹ ਨੂੰ ਦੇਖਦੇ ਹਾਂ, ਤਲਵੰਡੀ ਜਾਵਾਂਗੇ ਸ਼ਾਇਦ। ਅੱਜ ਪੋਚਾ ਪੂਚਾ ਲਾ ਲੈਂਦੇ, ਮੈਂ ਇੱਕ ਦਿਨ ਪੋਚਾ ਛੱਡ ਦਿੰਦੀ ਹਾਂ, ਫਿਰ ਕੱਲ੍ਹ ਨੂੰ ਨਹੀਂ ਲਾਉਂਦੇ ਗੇ। ਜਿਮੂ ਉੱਪਰ ਚੜ੍ਹ ਜਾ ਪੁੱਤ, ਠੰਡ 'ਚ ਬੈਠਾ ਉੱਪਰ ਜਾਣਾ, ਠੰਡ ਬਹੁਤ ਆ। ਕੱਲ੍ਹ ਬਾਹਲੀ ਜ਼ਿਆਦਾ ਸੀ, ਧੁੱਪ ਨਿਕਲ ਕੇ ਸੈੱਟ ਹੋਇਆ ਕੰਮ। ਉੱਪਰ ਹੋ ਜਾ, ਚੱਲ। ਝਾਕਦਾ ਕਿਵੇਂ ਮਾਊ ਜਿਹਾ, ਮਾਊ ਕਿਵੇਂ ਝਾਕਦਾ, ਕਿਵੇਂ ਝਾਕਦਾ ਮਾਊ ਹੈਂ? ਉੱਪਰ ਹੋ ਜਾ, ਚੱਲ ਜਾ ਪੁੱਤ ਉੱਪਰ ਚੱਲ। ਕੱਪੜੇ ਨੂੰ ਮੁਸ਼ਕ ਤਾਂ ਤੇ ਲਾ ਤੀਆਂ ਕੱਲ੍ਹ, ਅੱਜ ਜਰਾਬਾਂ ਸਾਂਭਣ ਵਾਲੀਆਂ ਰਹਿ ਗਈਆਂ, ਇੱਕ ਇੱਕ ਜਰਾਬ ਬਿਸਤਰੇ ਲਾਉਂਦੇ ਹਾਂ। ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ ਨਾ ਅੰਗੀਠੀ ਦੀ ਲੈ ਅੰਗੀਠੀ ਜਗਦੀ ਹੈ। ਹੁਣ ਫੇਰ ਮੈਂ ਲਾ ਤੀਆਂ ਗਿੱਟੀਆਂ ਜਿਹੀਆਂ ਮੱਚਣਗੀਆਂ ਹੋਰ। ਬਾਹਲੀ ਠੰਡ ਸੀਗੀ, ਫਿਰ ਅੰਗੀਠੀ ਲਾ ਕੇ ਨਾ ਠੰਡ ਇੱਕ ਵਾਰ ਉਤਰ ਗਈ, ਕਿਉਂਕਿ ਬੱਦਲ ਬਹੁਤ ਹੋਇਆ ਪਿਆ ਜੀ, ਮੌਸਮ ਖਰਾਬ ਹੀ ਆ। ਦੇਖੋ ਹੁਣ ਉੱਪਰ ਉਹ ਆਈ ਹੋਈ ਆ ਕੁੜੀ ਕੁਲਦੀਪ, ਜਗਾਤਾ। ਲਓ ਜੀ, ਹੁਣ ਚੱਲ ਪਈ ਅੱਗ। ਆ ਮਾਚਿਸ ਇਹਨਾਂ ਅੱਗ ਮਚਾਈ।
ਅੱਗ ਬੜੀ ਸੋਹਣੀ ਲੱਗਦੀ, ਦੇਖੋ ਧੂੰਆਂ। ਅੰਗੀਠੀ 'ਚ ਅੱਗ ਤਾਂ ਲੱਕੜ ਜਿਵੇਂ ਹੁਣ ਮੱਚਦੀ ਹੈ, ਮੱਚਦੀ ਨਾਲ ਨਾਲ ਲਾਈ ਚਲੋ, ਵਧੀਆ ਮੱਚੀ ਜਾਂਦੀ ਫਿਰ। ਆਹ ਕੜਾਹੀ ਸੀ ਕਿ ਖੋਆ ਕੱਢਣਾ ਸੀ, ਬਸ ਟਾਈਮ ਹੀ ਨਹੀਂ ਲੱਗਿਆ। ਦੁਬਾਰਾ ਇਹਨੂੰ ਸਾਫ਼ ਕਰਕੇ ਸੈੱਟ ਕਰਕੇ। ਲੋਹੜੀ ਆ ਵੀ ਲੋਹੜੀ ਆ, ਸੁੰਦਰ ਮੁੰਦਰੀ ਹੋ, ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ, ਦੁੱਲੇ ਨੇ ਧੀ ਵਿਆਹੀ ਹੋ, ਸੇਰ ਸ਼ੱਕਰ ਪਾਈ ਹੋ, ਤੇਰਾ ਜੀਵੇ ਕਾਕਾ ਹੋ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ। ਅੱਗੇ ਆਈ ਸੀ, ਹੁਣ ਤਾਂ ਭੁੱਲੇ ਭੁੱਲੇ ਪਏ ਆ। ਜਿੰਮੂ ਵਿਚਾਰਾ ਉੱਪਰ ਫਿਰਦਾ ਸਾਡਾ ਨਾ, ਉਹ ਮੈਂ ਮੋੜਦੀ ਸੀ। ਕੁਲਦੀਪ ਕਹਿੰਦੀ ਮੈਂ ਇਕੱਲੀ ਹਜੇ, ਉਹ ਮੁੰਡਾ ਆਇਆ ਨੀਗਾ, ਤੇ ਕਹਿੰਦੀ ਆਂਟੀ ਮੈਨੂੰ ਕੋਈ ਗੱਲ ਨਹੀਂ, ਇਹਨੂੰ ਆ ਜਾਣ ਦੇ ਨਾਲ, ਮੈਂ ਇੱਥੇ ਇਕੱਲੀ, ਮੇਰਾ ਵਧੀਆ ਜੀ ਜਿਹਾ ਲੱਗਿਆ ਰਹੂਗਾ। ਨਹੀਂ ਤਾਂ ਹੁਣ ਆਇਆ ਸਰਦਾਰ ਸਾਹਿਬ। ਭਾਲੂ ਕਿੱਥੋਂ ਆਇਆ? ਉੱਪਰੋਂ। ਕੀ ਕਰਦਾ ਮੰਡੂਆ ਮੰਡੂਆ ਕੀ ਕਰਦਾ ਮੁੰਡਿਆ ਦਾ? ਰੋਟੀ ਕਦੋਂ ਖਾਣੀ ਹੈ? ਤੁਸੀਂ ਕੀਤਾ ਫਿਰ?
ਨਾ ਨਾ, ਮੈਂ ਹੀ ਕੀਤਾ ਸੀ, ਮੈਂ ਕਿਹਾ ਕੋਈ ਗੱਲ ਨਹੀਂ ਭਾਈ।
ਹੂੰ, ਫਿਰ ਕੀ ਕਹਿੰਦਾ? ਕਿੱਥੋਂ ਆਇਆ? ਉੱਪਰ ਕੀ ਕਰਦਾ ਸੀ? ਗੰਦੇ ਬੱਚਾ, ਗੰਦੇ ਬੱਚੇ, ਕੀ ਕਰਦਾ ਸੀ ਉੱਪਰ? ਆ ਮੂੰਹ ਸਾਡਾ ਕਿੰਨੇ ਸੋਹਣੇ ਕੱਪੜੇ ਪਾਈ ਫਿਰਦਾ, ਕੱਪੜੇ ਸੋਹਣੇ ਸੋਹਣੇ ਕਲਰਾਂ ਵਾਲੇ, ਹਨਾ। ਕੀ ਖਾਣਾ? ਚੀਜ਼ੀ ਖਾਣੀ ਆ? ਆ ਜਾ। ਪਾਣੀ ਪੀਣਾ? ਪਾਣੀ, ਚਲ ਪਾਣੀ ਦੇ ਮੈਂ ਤੈਨੂੰ। ਸਾਡਾ ਭਾਲੂ ਖਾਊਗਾ ਚੀਜ਼ੀ। ਲਓ ਜੀ, ਸਾਡੀ ਰਜਾਈਆ ਤਾਂ ਇੱਥੇ ਹੁੰਦੀ ਹਮੇਸ਼ਾ, ਕਿਉਂਕਿ ਠੰਡ ਹੈ, ਇਹਦੇ ਵਿੱਚ ਵੜ ਜਾਈਦਾ ਫਿਰ, ਠੀਕ ਹੈ। ਤੇ ਕੁਛ ਨਹੀਂ ਹੁੰਦਾ, ਫਿਰ ਚੱਕ ਹੀ ਦਿਆ ਕਰਾਂਗੇ ਬਿਸਤਰੇ ਹੌਲੀ ਹੌਲੀ ਜਦੋਂ ਮੌਸਮ ਠੀਕ ਹੋ ਗਿਆ। ਆਹ ਸੀ ਮੈਂ ਅੱਜ ਕੱਪੜੇ ਸਾਂਭੇ ਆ, ਸਾਰਿਆਂ 'ਚ ਕੱਪੜੇ ਪਾ ਕੇ ਰੱਖਤੇ। ਇੱਕ ਜਾਂ ਮੇਰੇ ਸੂਟ ਹੋ ਗਏ ਨਵੇਂ, ਸਰਦਾਰ ਜੀ ਦੇ ਕੋਟੀ ਸਵੈਟਰ ਹੋ ਗਏ, ਆਹ ਕੋਟ ਹੋ ਗਏ ਸਾਰੇ, ਐਂ ਬਣਾ ਕੇ ਰੱਖਤੇ। ਬੇਟੇ ਦੇ ਨੌ ਦੇ ਵਿੱਚ ਇੱਕ ਦੋ ਸੂਟ ਰਹਿ ਗਏ ਇੱਥੇ, ਉਹ ਵੱਡਾ ਸੀ, ਉਹਦੇ 'ਚ ਪਾ ਕੇ ਰੱਖਤੇ। ਚਲੋ, ਆ ਕਿੰਨੀ ਸੋਹਣੀ ਉਹ 'ਚ ਦਿਖਦੀ। ਚਲੋ ਪਾਣੀ ਪੀਣਾ ਜਿਮਨੇ? ਚਲੋ ਜੀ, ਵੀਡੀਓ ਵਧੀਆ ਲੱਗੀ ਸਬਸਕ੍ਰਾਈਬ ਕਰ ਦਿਓ, ਸ਼ੇਅਰ ਕਰ ਦਿਓ ਤੇ ਲਾਈਕ ਕਰ ਦਿਓ, ਕਮੈਂਟ ਕਰ ਦਿਓ। ਆਏ ਮਾਊ ਕਿੱਥੇ ਆ? ਬਹੂ ਆਏ।